ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਬਾਕੀ ਭਾਈ ਤਹਿ ਦਿਲੋਂ ਆ ਜਿਹੜਾ ਸਾਰਿਆਂ ਦਾ ਧੰਨਵਾਦ ਹੈ, ਜਿਹੜਾ ਪਿਛਲੇ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰੇ, ਬਹੁਤ ਮੇਰੀਆਂ ਭੈਣਾਂ ਨੇ ਵੀ ਕਮੈਂਟ ਕਰੇ ਆ। ਸੋ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਤੁਹਾਨੂੰ ਪਤਾ ਵੀ ਸਾਡੀ ਭੈਣ ਵੀ ਗਈ ਆ ਪਰਸੋਂ ਤੇ ਜਸ਼ਨ ਤਕਰੀਬਨ ਸਾਢੇ ਗਿਆਰਾਂ ਵਜੇ ਟ੍ਰੇਨ ਚੜ੍ਹੇ ਤੇ ਦੂਸਰੇ ਦਿਨ ਸਾਢੇ ਤਿੰਨ ਵਜੇ ਪਹੁ- ਪਹੁੰਚ ਗਏ ਉਸਰੇ। ਵੀ ਮੇਰੇ ਨਾਲ ਤਾਂ ਵਿੱਚ ਇੱਕ ਦੋ ਗੱਲਾਂ ਹੀ ਫੋਨ ਪਰ ਗੱਲ ਹੋਈ ਹੈ, ਹਰਜੀਤ ਨਾਲ ਤਾਂ ਮੈਂ ਕਹਿੰਦਾ ਦਸ ਬਾਰਾਂ ਗੱਲਾਂ ਫੋਨ ਕਰਿਆ ਉਹਨਾਂ ਨੇ, ਕਿਉਂਕਿ ਰਿਜ਼ਰਵ ਡੱਬੇ 'ਚ ਬੈਠੇ ਤਾਂ ਆਪਣਾ ਆਰਾਮ ਨਾਲ ਜਾਂਦੀਆਂ ਰਹੀਆਂ। ਜਾਣੀ ਦੂਏ ਦਿਨ ਤੱਕ ਫਿਕਰ ਸਾਨੂੰ ਵੀ ਰਿਹਾ, ਕਿਉਂਕਿ ਭੈਣ ਕੋਲੋਂ ਤੁਹਾਨੂੰ ਪਤਾ ਹੈ ਵੀ ਆਪਣਾ ਸਮਾਨ ਵੀ ਤਾਂ ਕੁਛ ਪੈਸੇ ਤੇ ਤੇ ਅਸੀਂ ਕਦੇ ਟ੍ਰੇਨ 'ਚ ਸਫ਼ਰ ਕਰਿਆ ਨਹੀਂ। ਚਲੋ ਉਹ ਦੋ ਤਿੰਨ ਗੱਲਾਂ ਆਈ, ਉਹ ਕਹਿੰਦੇ ਵੀ ਫਿਕਰ ਕਰਨ ਦੀ ਲੋੜ ਨਹੀਂ ਤੀ, ਫਿਰ ਵੀ ਧੀਆਂ ਧਿਆਣੀਆਂ ਗਈਆਂ ਬਾਈ, ਫਿਕਰ ਤਾਂ ਹੁੰਦਾ ਹੀ ਹੈ। ਤੇ ਬਾਕੀ ਪਾਪਾ ਜੀ ਨੇ ਕੱਲ੍ਹ ਨੂੰ ਚਲੇ ਜਾਣਾ। ਤੇ ਬਾਕੀ ਵੀ ਸਾਰਿਆਂ ਨੂੰ ਹੀ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਬਾਕੀ ਕੈਮਰਾ ਅੱਗੇ ਬਾਈ ਜਸ਼ਨ ਫੜਦੀ ਹੁੰਦੀ ਹੈ, ਅੱਜ ਫੜਿਆ ਵਾ ਹਰਜੀਤ ਨੇ, ਉਹਦੇ ਨਾਲ ਹੀ ਮਿਲਾਉਂਦਾ ਪਹਿਲਾਂ ਤੁਹਾਨੂੰ। ਤੇ ਆਹ ਲਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ,
ਸਾਰਿਆਂ ਨੂੰ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ ਜੀ।
ਆ ਤੈਨੂੰ ਸਰੋਪਾ ਤਾਂ ਨਹੀਂ ਪਿਆ ਕਿਤੇ?
ਇਹ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਵੇ ਤੇ ਉਹਦੇ ਕਰਕੇ ਪਰਮ ਦੋ ਦਿਨ ਦਾ ਸੇਵਾ ਕਰ ਰਿਹਾ ਜੀ ਉੱਥੇ ਸਰੋਪਾ ਬਣਾ ਕੇ।
ਹਾਂ
ਵੀ ਕਹਿੰਦਾ ਮੈਂ ਦੂਸਰਾ ਪਟਕਾ ਨਹੀਂ ਬੰਨਣਾ, ਨਾ ਛੋਟਾ ਰੁਮਾਲ ਬੰਨਣਾ ਮੰਮੀ। ਫਿਰ ਸਪੈਸ਼ਲ ਅਮਨ ਤੇ ਬਣਾ ਕੇ ਜਾਂਦਾ ਰਿਹਾ ਜੀ। ਹੁਣ ਗੁਰਦੁਆਰਾ ਸਾਹਿਬ ਤੋਂ ਹੀ ਆਇਆ ਤਾਂ ਸੇਵਾ ਕਰਾ ਕੇ, ਮਤਲਬ ਪ੍ਰਸ਼ਾਦਾ ਛਕਾ ਕੇ ਤੇ ਆ ਕੇ ਹੁਣ ਕਹਿੰਦਾ ਮੈਂ
ਸਕਾ ਕੇ ਨਹੀਂ ਕਿ ਛੱਕ ਕੇ ਵੀ ਆਇਆ, ਮਨ ਦੱਸਤਾ ਉਹਨੇ, ਕਹਿੰਦਾ ਬਾਬਾ।
ਨਹੀਂ, ਪਹਿਲਾਂ ਕਹਿੰਦਾ ਤਾਂ ਫਿਰ ਜਾ ਕੇ ਕਹਿੰਦਾ ਪਹਿਲਾਂ ਮੰਮਾ ਪਹਿਲਾਂ ਮੈਂ ਛਕੂੰਗਾ ਪ੍ਰਸ਼ਾਦਾ, ਫਿਰ ਛਕਾਊਂਗਾ ਆਉਣ ਲੱਗਿਆ।
ਹਾਂ ਇਹ ਉਹ ਆ ਬਾਈ, ਦੱਸਤਾ ਉਹਨੇ ਮੈਨੂੰ, ਕਹਿੰਦਾ ਮੈਂ ਰੋਟੀ ਖਾ ਕੇ ਆਇਆ।
ਹਾਂਜੀ, ਚਾਹੇ ਮੈਂ ਬਾਹਰਲੇ ਸ਼ੀਸ਼ੇ ਸ਼ੂਸ਼ੇ ਜੇ ਉਹਨੇ ਆ ਕੇ ਅੱਜ ਸਾਰੇ ਹੀ ਲਪੇਟ ਤੇ ਕਹਿੰਦਾ ਮੰਮਾ ਜਸ਼ਨ ਨਹੀਂ ਹੈਗੀ, ਮੈਂ ਤੇਰੀ ਹੈਲਪ ਕਰਾਉਣ ਅੱਜ ਛੁੱਟੀ ਸੀ। ਵੀ ਜਿਹੜੇ ਮਾੜੇ ਮੋਟੇ ਠੀਕ ਤੇ ਉਹ ਵੀ ਕਰਤੇ ਉਹਨੇ, ਲੋਟ ਕੰਮ ਦੁੱਗਣਾ ਕਰਤਾ। ਆਪਣੇ ਜਾਨ ਵਿੱਚ ਤਾਂ ਸਫਾਈ ਕਰਾਉਂਦਾ ਤਾ।
ਔਰ ਲੀਰ ਲਿਬੜੀ ਲਿਬੜੀ ਵੀ ਲੀਰ ਚੱਕ ਲਈ ਹੋਣੀ ਹੈ।
ਹਾਂਜੀ, ਨਹੀਂ ਉਹ ਫਿਰ ਪਹਿਲਾਂ ਗਿੱਲਾ ਫੇਰ ਕੇ ਫਿਰ ਸਾਫ਼ ਫੇਰਨਾ ਪੈਂਦਾ ਜੀ ਉਹਨਾਂ, ਉਹ ਗਿੱਲਾ ਜਿਹਾ ਹੀ ਫੇਰਤਾ ਧੁੱਪ ਕਰਕੇ ਉਹ ਨਾਲ ਦੀ ਨਾਲ ਸੁੱਕ ਗਿਆ। ਉਹ ਸ਼ੀਸ਼ੇ ਖਰਾਬ ਹੋ ਗਏ ਜਵਾਰ ਟਾਕੀਆਂ ਚੌ ਜਿਹੇ ਪੈ ਗਏ ਉਹਨਾਂ ਪਰ ਸਾਰੇ। ਤੇ ਬਾਕੀ ਮੈਨੂੰ ਵੀ ਘਰ ਖਾਣ ਨੂੰ ਆਉਂਦਾ ਹੈ, ਸੋਹਣੀ ਮਹੀਨਾ ਡੇਢ ਮਹੀਨਾ ਹੋ ਗਿਆ ਤਾਂ ਜੀ ਰੌਣਕ ਲੱਗੀ ਹੋਈ ਨੂੰ ਭੈਣ ਕਰਕੇ।
ਹਾਂ ਹੂੰ
ਤੇ ਜਸ਼ਨ ਵੀ ਰਹਿੰਦੀ ਸੀ, ਚਲੋ ਬੱਚੇ ਤਾਂ ਸਕੂਲ ਚਲੇ ਜਾਂਦੇ ਤੇ ਛੋਟੀ ਜੀ ਮਾਮੀ ਜੀ ਮਾਮੀ ਜੀ ਕਰਦੀ ਫਿਰੀ ਜਾਂਦੀ ਸੀ, ਉਹਦੀ ਬਹੁਤ ਯਾਦ ਆਉਂਦੀ ਹੈ ਜੀ।
ਉਹੀ ਹੈ ਨਾ, ਘਰ ਸੁੰਨਾ ਜਿਹਾ ਹੋ ਜਾਂਦਾ ਹਨਾ।
ਹਾਂਜੀ, ਉਹੀ ਨਾ ਵੀ ਜਿਵੇਂ ਮਨ ਨਹੀਂ ਲੱਗਦਾ ਹੁਣ ਔਖਾ ਲੱਗਦਾ, ਚਲੋ ਰਹਿੰਦੀ ਤਾਂ ਅੱਗੇ ਵੀ ਮੈਂ ਇਕੱਲੀ ਸੀ, ਪਰ ਜਿਸ ਤਰ੍ਹਾਂ ਕਹਿ ਦਿੰਦੇ ਵੀ ਆਦਤ ਜੀ ਹੋ ਜਾਂਦੀ ਆ।
ਹੂੰ
ਚਲ ਦੁਪਹਿਰ ਨੂੰ ਕੰਮ ਕੁੰਮ ਨਿਬੇੜ ਕੇ ਇੱਥੇ ਬਹਿ ਜਾਣਾ, ਗੱਲਾਂ ਬਾਤਾਂ ਕਰੀ ਜਾਣੀਆਂ।
ਗੱਲਾਂ ਵੀ ਬਾਈ ਦੇਖ ਲਓ ਜਿਹੜੇ ਚੱਲਦੇ ਰਹਿੰਦੀ ਤੇ ਨਾ ਭੈਣ ਵਿੱਚ ਬੈਠੀ ਬੈਠੀ ਬਾਈ ਆਹ ਸਾਡੀ ਮੰਮੀ ਦੀ ਫੋਟੋ ਲੱਗੀ ਹੋਈ ਦੇਖੋ, ਮੈਂ ਕਦੇ ਮੰਮੀ ਦੀ ਸ਼ੇਰ ਲੈਂਦੇ। ਆਹ ਦੇਖੋ ਬਾਈ ਸਾਡੀ ਮਾਤਾ ਤੇ ਆਹ ਬਾਈ ਸਾਡੇ ਦਾਦਾ ਦਾਦੀ ਹੈ, ਸਰਦਾਰ ਆਤਮਾ ਸਿੰਘ, ਦਾਦੀ ਦਲੀਪ ਕੌਰ ਸਾਡੀ ਬਾਈ ਸਰਦਾਰਨੀ, ਤੇ ਆਹ ਸਾਡੀ ਮਾਤਾ ਇੱਥੇ ਬੈਠੇ ਰਹਿੰਦੇ ਤੇ ਨਾ।
ਹਾਂਜੀ, ਭੈਣ ਨਾਲ ਜਸ਼ਨ ਠੀਕ ਠਾਕ ਪਹੁੰਚ ਗਈਆਂ ਜੀ।
ਹਾਂ।
ਬਸ ਦਸ ਦਸ ਮਿੰਟ ਬਾਅਦ ਵੀਡੀਓ ਕਾਲ ਪਰ ਗੱਲ ਹੁੰਦੀ ਤੀ, ਵੀ ਕਹਿ ਦਿੰਦੇ ਫਿਕਰ ਤਾਂ ਹੁੰਦਾ ਹੀ ਆ ਵੀ ਗਈਆਂ ਦਾ, ਵੀ ਜਸ਼ਨ ਵੀ ਚਲੋ ਨਿਆਣੀ ਤੀ ਅਜੇ, ਤੇ ਭੈਣ ਨੇ ਵੀ ਦੋ ਬੱਚੇ ਸਾਂਭਣੇ ਤੇ ਬਾਕੀ ਸਮਾਨ ਸਮੂਨ ਦਾ ਹੋ ਜਾਂਦਾ।
ਹੂੰ। ਤੇਰੇ ਨਾਲ ਹੁੰਦੀ ਤੇ।
ਚਲੋ ਐ ਵੀ ਖਤਰਾ ਤਾਂ ਕੋਈ ਨਹੀਂ ਤਾਂ ਹੈਗਾ, ਪਰ ਫਿਰ ਵੀ ਜਦ ਤੱਕ ਪਹੁੰਚੀਆਂ ਨਹੀਂ ਹੈਗਾ, ਮਨ ਖੜਿਆ ਨਹੀਂ ਹੈਗਾ। ਕੱਲ ਫਿਰ ਤਿੰਨ ਸਾਢੇ ਕੁ ਤਿੰਨ ਬਾਅਦ ਦਿਨ ਫਿਰ ਭੈਣ ਦਾ ਫੋਨ ਆ ਗਿਆ, ਤਾਂ ਸਾਹ 'ਚ ਸਾਹ ਆਇਆ ਕਿਤੇ ਪਹੁੰਚ ਗਈਆਂ।
ਹੂੰ।
ਤੇ ਪਰਮ ਕੱਲ੍ਹ ਦਾ ਹੀ ਊਂ ਫੋਨ ਕਰਦਾ ਨਹੀਂ ਹੈਗਾ, ਹੁਣ ਪੁੱਛੀ ਜਾਂਦਾ ਮੰਮੀ ਕਿੰਨੇ ਦਿਨ ਰਹਿ ਕੇ ਆਉਣਾ ਦੀਦੀ ਨੇ। ਮੈਂ ਕੋਈ ਨਾ ਤੈਨੂੰ ਕੁੱਟ ਦੀਦੀ ਹੁਣ ਜਾਣ ਦੇ।
ਹਾਂ। ਅੱਛਾ।
ਕਹਿੰਦਾ ਹੁਣ ਮੈਂ ਵੀ ਛੁੱਟੀਆਂ ਕਰਨੀਆਂ, ਪਾਪਾ ਨੂੰ ਕਹੂੰਗਾ ਵੀ ਮੇਰੀ ਵੀ ਐਪਲੀਕੇਸ਼ਨ ਦਿਓ ਵੀ ਜਸ਼ਨ ਦੇ ਕੇ ਗਈ ਆ, ਵੀ ਮੈਂ ਵੀ ਘਰ ਰਹੂੰਗਾ।
ਹਾਂ, ਤੇਰੀਆਂ ਕਰਾਉਂਦੇ ਛੁੱਟੀਆਂ ਖੜ ਜਾ ਕੇ ਤਾਜ਼ੀਆਂ ਤਾਜ਼ੀਆਂ।
ਅਹ ਤਾਂ ਹੀ ਲੱਗਿਆ ਵਾ ਅੱਜ ਕੰਮ ਕਰਾਉਣੇ, ਮੰਮੀ ਰੱਖ ਲਊਗੀ ਮੈਨੂੰ, ਹੁਣ ਬੂਟਿਆਂ 'ਚ ਪਾਣੀ ਪਾ ਰਿਹਾ, ਕਹਿੰਦਾ ਮੰਮੀ ਤੇਰੀ ਹੈਲਪ ਕਰਾਉਂਗਾ ਮੈਂ, ਛੁੱਟੀਆਂ ਕਰਾ ਲਾ ਮੈਨੂੰ।
ਅੱਛਾ।
ਹਾਂਜੀ।
ਲਓ ਭਾਈ ਦੇਖੋ, ਇਹ ਟਾਈਮ ਭਾਈ ਦੇਖ ਲਓ, ਡੇਢ ਵੱਜ ਚੁੱਕਿਆ, ਦਸ ਕੁ ਮਿੰਟ ਅੱਗੇ ਕਰਿਆ ਵਾ ਇਹ, ਸਵਾ ਇੱਕ ਹੋ ਗਿਆ।
ਹਾਂਜੀ।
ਪਰਮ ਦੇ ਸਕੂਲ ਕਰਕੇ ਦਸ ਮਿੰਟ ਅੱਗੇ ਹੀ ਚੱਲ ਰਿਹਾ।
ਹਾਂਜੀ।
ਠੀਕ ਹੈ ਨੀ? ਲਓ।
ਚਲੋ ਐਂ ਵੀ ਟਾਈਮ ਫਿਰ ਅੱਗੇ ਹੀ ਹੁੰਦਾ, ਪੰਜ ਪੰਜ ਸੱਤ ਦਸ ਮਿੰਟ ਵੀ ਐਂ ਵੀ ਪਿੱਛੇ ਨਹੀਂ ਹੁੰਦਾ ਹਾਂ।
ਹੂੰ।
ਹਾਂਜੀ। ਆਹ ਲੈ ਲਓ ਜੀ, ਚਾਹ ਪਾਏ ਸਾਰੇ ਲੱਗੇ।
ਉਹ ਹਾਂ, ਚੱਲ ਕੋਈ ਨਹੀਂ, ਕਿਹੜੇ ਪਤਾ ਤਾਂ ਨਿਆਣਾ ਇਹ।
ਹਾਂਜੀ, ਇੱਧਰ ਜ਼ਿਆਦਾ ਹੀ ਬੁਰਾ ਹਾਲ ਕਰਿਆ ਹੋਇਆ, ਹੁਣ ਦੋ ਹੀ ਡਬਲ ਕੰਮ ਛਿੜ ਗਿਆ ਤਾਂ ਹੁਣ।
ਹੂੰ। ਉਹ ਲੈ ਬਈ, ਲੋ ਬਈ ਭਾਈ, ਭੈਣ ਭਾਈ ਆਪਣੇ ਖੁਸ਼ ਰਹਿਣ ਬਾਈ ਇਹ। ਲੈ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ, ਬਸ ਭਰ ਗਏ ਤੇਰੇ। ਕਰੀ ਬੰਦਰ ਜੀ ਟੂਟੀ, ਇੱਧਰ ਨੂੰ ਆ ਕੇ ਬੁਲਾ, ਬੰਦ ਕਰ ਦੇ।
ਸਤਿ ਸ਼੍ਰੀ ਅਕਾਲ ਜੀ।
ਚੱਲ ਬੁਲਾ ਹੁਣ, ਰੱਖ ਦੇ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਹਰਨਾ ਬੰਨਣ ਕਰਕੇ ਸਿਰ ਵੀ ਦੇ ਲੈ ਵਾਲ, ਤੇਲ ਪਤਾ ਨਹੀਂ ਕਿਹਾ ਜਾਏ ਤੇ ਸਿਰ ਦਾ ਜਦੇ ਸੁੱਕ ਜਾਂਦਾ ਸਰੋਂ।
ਇਹਨਾਂ ਦੇ ਵਾਲ ਇਦਾਂ ਦੇ ਆ ਜੀ, ਤੇਲ ਤਾਂ ਬਥੇਰਾ ਲਾਉਂਦੇ।
ਹਾਂ,
ਬਸ ਦੋ ਘੰਟੇ ਘੰਟੇ ਦੋ ਘੰਟੇ ਲੱਗਦਾ ਵੀ ਵਾਹਿਆ ਹੋਇਆ, ਬਾਅਦ ਮਾ ਤੇ ਫਿਰ ਰਬੜਾ ਰੁਬੜਾ ਜਦੇ ਤੋੜ ਤੋੜ ਲੈਂਦਾ ਇਹ, ਢਿੱਡ ਤਾਂ ਬਹੁਤ ਆ।
ਵਾਲ ਹੈ ਵੀ ਜ਼ਿਆਦਾ ਨਾ
ਹੁਣ ਦੇ ਲਓ ਜੀ ਵੀ ਮੈਨੂੰ ਛੁੱਟੀ ਕਰਾਊਗੀ ਮੰਮੀ, ਹੁਣ ਹੈਲਪ ਕਰਾਉਣ ਲੱਗਿਆ ਹੋਇਆ।
ਹੈ ਤਾਂ ਦੀਦੀ ਤੇ ਘੱਟ ਨਹੀਂ ਹਨਾ।
ਹਾਂਜੀ।
ਲੈ ਭਾਈ ਸਾਰਾ ਸਮਾਨ ਟਿਕਾਣੇ ਰੱਖ ਗਿਆ। ਆਹ ਹੈ ਹਰਜੀਤ ਬੂਟਾ। ਲੋ ਬਾਈ, ਆਹ ਬੂਟਾ ਹੈ ਜਿਹੜਾ ਰਾਤ ਦੀ ਰਾਣੀ ਦਾ ਬੂਟਾ ਬਾਈ। ਰਾਤ ਨੂੰ ਇਹ ਬੂਟੇ ਦੇ ਆਹ ਫੁੱਲ ਹੈ ਨਾ ਜਿਹੜੇ ਆਹ ਇੰਨੇ ਕੁ ਖਿੜ ਜਾਂਦੇ। ਉਰੇ ਬੂਟਾ ਖੜਾ ਏ, ਉਹ ਪੌੜੀਆਂ ਤੱਕ ਬਾਈ ਦੀ ਬਾਸ਼ਨਾ ਜਾਂਦੀ ਲਪਟ ਪੂਰੀ। ਰਾਤ ਨੂੰ ਇਹ ਸਿਰਫ ਦਸ ਗਿਆਰਾਂ ਵਜੇ ਤੋਂ ਬਾਅਦ ਇਹਨੇ ਪੂਰੀ ਬਾਸ਼ਨਾ ਛੱਡਣੀ ਹੈ। ਮੈਂ ਅੱਜ ਤੈਨੂੰ ਦਿਖਾਊਂਗਾ ਵੀ, ਮੈਨੂੰ ਦੋ ਦਿਨ ਹੋ ਗਏ ਦੇਖਦੇ ਨੂੰ, ਕਿਉਂਕਿ ਬਾਈ ਇਹ ਬੂਟਾ ਨਾ ਪਿੰਡ 'ਚ ਸਾਡੇ ਕਿਸੇ ਦੇ ਖੜਾ ਤਾ, ਉੱਥੇ ਅਸੀਂ ਗਏ, ਅਸੀਂ ਆਪਣੇ ਖੇਤ ਨੂੰ ਜਾਂਦੇ ਜਿੱਥੇ, ਉੱਥੇ ਉਹਨਾਂ ਦੇ ਘਰ ਖੜਾ ਤਾ।
ਹਾਂਜੀ, ਆਹ ਤੁਸੀਂ ਕਹਿੰਦੇ
ਜਾਂ ਰਾਤ ਨੂੰ ਇੱਕ ਗੱਲਾਂ ਵਾਹ ਕੇ ਆਏ, ਬਹੁਤ ਬਾਸ਼ਨਾ ਆਈ। ਦੂਏ ਦਿਨ ਹੀ ਅਮਨਾ ਬੂਟਾ ਲਿਆਇਆ ਇਹ ਹੌਲੀ ਹੌਲੀ ਪੁੱਤ। ਤਾਂ ਹੁਣ ਬਾਈ ਇਹਨੂੰ ਫੁੱਲ ਲੱਗਣ ਲੱਗੇ ਸਾਲ ਬਾਅਦ ਬਹੁਤ।
ਆਹ ਗਮਲਿਆਂ ਮਿੱਟੀ ਦੀ ਵੀ ਖੁਸ਼ਬੂ ਦੇ ਲੱਗ ਗਈ ਆਉਣ, ਮਿੱਟੀ ਦੀ ਮਿੱਟੀ ਦੀ ਖੁਸ਼ਬੂ।
ਹੂੰ, ਪਾਣੀ ਪੈ ਗਿਆ। ਹਾਂ, ਠੀਕ ਨੀ?
ਇਹ ਤਾਂ ਜਸ਼ਨ ਨੂੰ ਕਹੀ ਜਾਂਦਾ ਜੀ ਵੀ ਮੈਨੂੰ ਗਰਾਊਂਡ ਦਿਖਾ ਦੀ ਵੀਡੀਓ ਕਾਲ ਕਰ ਕਰਕੇ।
ਹੂੰ।
ਉਹਨਾਂ ਨੇ ਫਿਰ ਨਾ
ਜਿੱਥੇ ਨੱਠਣ ਜਾਂਦੀ ਆ ਵਾ ਜਸ਼ਨ ਤਾਂ ਪਤਲੀ ਹੋ ਕੇ ਆਊਗੀ।
ਮੈਂ ਸਵੇਰੇ ਟਾਈਮ ਕਹਿੰਦਾ ਤਾਂ ਵੀ ਦੀਦੀ ਗਰਾਊਂਡ ਜਾਊਂਗੀ ਵੀ ਮੈਨੂੰ ਫਿਰ ਉੱਥੇ ਵੀਡੀਓ ਕਾਲ ਕਰਕੇ ਦਿਖਾਈ ਗਰਾਊਂਡ ਕਿੱਦਾਂ ਦਾ ਹੈ।
ਅੱਛਾ।
ਉਹ ਗਰਾਊਂਡ ਤੇ ਉਹਨੂੰ ਬੂਟੇ ਬਾਟੇ ਦੇਖ ਕੇ ਬੂਟਿਆਂ ਦੀ ਯਾਦ ਆ ਗਈ। ਉਹਨੇ ਫੋਨ ਕਰਤਾ, ਕਹਿੰਦੀ ਮੰਮੀ ਮੇਰੇ ਬੂਟੇ ਨਾ ਹੁਣ ਵੱਢ ਦਿਓ ਪਿੱਛੇ ਦੇ, ਵੀ ਪਾਣੀ ਪਾਉਂਦੇ ਰਹੋ।
ਹੂੰ, ਸਰਦਾਰ ਨੇ ਤੈਂ ਵੀ ਸਵੇਰ ਦੀ ਨਾ ਸਾਫ ਸਫਾਈ ਕਰਿਆ ਪਿਆ ਹੈ।
ਹਾਂਜੀ ਹਾਂ ਸਰ।
ਹੂੰ।
ਸਾਫ ਸਫਾਈ ਬਿਨਾਂ ਕਿੱਥੇ ਕੰਮ ਚੱਲਦਾ ਜੀ।
ਲੈ ਭਾਈ। ਹੈਂ।
ਸਾਫ ਸਫਾਈ ਵਿੱਚ ਨਾਲੇ ਸੋਹਣਾ ਲੱਗਦਾ ਜੀ ਘਰ ਬਾਰ ਫਿਰ।
ਹੂੰ।
ਹਾਂਜੀ, ਸਵੇਰ ਦੀ ਅੱਖੀ ਲੱਗੀ ਹੋਈ ਆ ਬਾਹਰ।
ਹੁਣ ਤਾਂ ਤੇਰੇ ਉੱਕਣਾ ਹੀ ਰਹਿੰਦਾ ਹੋਣਾ, ਤੂੰ ਤਾਂ ਦੋ ਦਿਨ ਪੋਚੇ ਚਾਹੇ ਨਾ ਲਾ, ਕਿਹੜੇ ਨਿਆਣਾ।
ਨਾ ਆਪਣੀਆਂ ਹੀ ਪੈੜਾਂ ਪੈ ਜਾਂਦੀਆਂ, ਆਪਾਂ ਕਿਹੜੇ ਚੱਪਲ ਖੋਲਦੇ ਆ ਜੀ ਬਾਹਰ, ਆਪਾਂ ਇਸ ਤਰ੍ਹਾਂ ਹੀ ਆ।
ਸਾਰਾ ਇਹ ਵੀ ਹੈ। ਲੋ ਭਾਈ ਆਹ ਬੂਟੇ ਦੇ ਹੀ ਦੇਖੋ ਹੁਣ। ਲੋ ਭਾਈ ਇੱਧਰ ਸਰਪੰਚ ਸਾਹਿਬ ਖੜੇ, ਉਧਰ ਗੱਡੀ ਖੜੀ ਆ, ਮੋਟਰਸਾਈਕਲ ਭਾਈ ਉਰੇ ਆ ਕੇ ਲੱਗੀ ਜਾਂਦੇ, ਜਿਹੜੇ ਫਾਲਤੂ ਆ ਉੱਧਰ ਲੱਗੇ ਹੋਏ।
ਕਿੰਨੀਆਂ ਛੁੱਟੀਆਂ ਕਰਨੀਆਂ ਪੜਨ ਨੂੰ? ਪਹਿਲੇ ਦਿਨ ਤਾਂ ਜੀ ਇਹ ਟਿਊਸ਼ਨ ਵੀ ਨਹੀਂ ਗਿਆ ਹੈਗਾ, ਕੱਲ ਫਿਰ ਕੰਮ ਕਰਨ ਕਰਕੇ ਥੋੜਾ ਟਾਈਮ ਜਾਇਆ ਆ।
ਹੂੰ।
ਹੁਣ ਅੱਜ ਦੇਖਦੇ ਵੀ ਜਾਂਦਾ ਕਿ ਨਹੀਂ।
ਉਹ ਦੇਖ ਲਓ ਬਾਈ ਗੁੱਡੀ ਮੁੜ ਕੇ ਆ ਗਈ, ਗੁੱਡੀ ਤੋੜ ਦਿੱਤੀ ਭਾਣ ਜੀ ਨੇ।
ਹਾਂਜੀ, ਉਹ ਰਸਤੇ 'ਚ ਤੋੜ ਗਏ ਤੇ।
ਇਹ ਠੀਕ ਹੋ ਕੇ ਜਾਣੀ ਹੈ, ਦੁਕਾਨ ਪਰ ਜਾਣਾ, ਪਾਪਾ ਜੀ ਕੋਲ ਲੈ ਕੇ ਜਾਊਂਗੇ।
ਹਾਂਜੀ।
ਹਰਜੀਤ ਆਹ ਬੂਟਾ ਦੇਖ ਲੈ। ਪਰ ਜਿੱਦਣ ਇਹ ਲੱਗ ਗਿਆ ਉਹਨਾਂ ਦੇ ਹੱਥ ਨਾ, ਫੇਰ ਇੱਥੇ ਤਾਂ ਐਂ ਕ- ਇਹਨੂੰ ਕੰਡਾ ਬਹੁਤ ਬੜਾ ਲੱਗਦਾ ਬਾਈ। ਇੱਥੇ ਨੂੰ ਐਂ ਜਾ ਕੇ ਨਾ ਗੱਡੀ ਖੜਾ ਦਿੰਦੇ ਕਈ ਗੱਲਾਂ ਸੀ ਉਹ ਗੱਡੀ ਦੇ ਵਿੱਚ।
ਵਾਧਾ ਬਹੁਤ ਆ ਜੀ।
ਹੈਂ।
ਇਹ ਵਾਧਾ ਬਹੁਤ ਆ, ਥੋੜਾ ਜਿਹਾ ਕੰਡਾ ਵੀ ਹੈਗਾ ਇਹਨੂੰ।
ਹੈਂ।
ਜੇ ਬੇਭੁਲੇਖੇ 'ਚ ਕੋਈ ਹੁਣ ਚੱਲ ਆਪਾਂ ਨੂੰ ਤਾਂ ਪਤਾ ਘਰ ਰਹਿਣ ਕਰਕੇ ਕੋਈ ਫੜ ਲਵੇ, ਫਿਰ ਦੇਖਣ ਲੱਗ ਜਾਵੇ, ਫਿਰ ਕੰਡੇ ਵੱਜਦੇ ਆ।
ਹੂੰ। ਉਹੀ ਹੈ ਨਾ, ਕੰਡਾ ਹਲੇ ਹੋਇਆ ਨਹੀਂ ਸ਼ੁਰੂ ਹੋ ਜਾ। ਆਹ ਦੇਖੋ, ਆਹ ਦੇਖੋ ਬਾਈ, ਇਹਨੇ ਕਿੱਡਾ ਬੜਾ ਹੋਣਾ ਹਲੇ, ਇਹ ਤਾਂ ਹਲੇ ਕੱਚਾ ਕੰਡਾ ਹੈ। ਠੀਕ ਨੀ? ਇਹਦੇ ਬਹੁਤ ਬੜਾ ਬੜਾ ਤਕੜਾ ਕੰਡਾ ਹੋ ਜਾਂਦਾ ਹਨਾ। ਪਰ ਪਾਤਾ ਵੀ ਸਾਰੇ ਚ, ਹਾਂ ਪਾਤਾ।
ਇੱਕ ਪਾਤਾ ਪਾਣੀ ਹੁਣ ਕਦ ਪਾਉਂਗਾ?
ਫੁੱਲ ਦੇਖ ਲੈ ਕਿਹੜੇ ਹਿਸਾਬ ਨਾਲ ਆਏ ਵੇ ਸਾਰੀਆਂ ਡਾਲੀਆਂ ਨੂੰ।
ਹਾਂਜੀ।
ਠੀਕ ਨੀ? ਅੱਧੀ ਬਾਈ ਮਲਕੀਤ ਬਾਈ ਦੇ ਉੱਧਰ ਘਰ ਚਲੇ ਗਈ ਵੇਲ। ਲੈ ਭਾਈ ਜਿਹੜੇ ਜਸ਼ਨ ਕਹਿੰਦੀ ਸੀ ਬੂਟੇ ਲਾਗੇ ਫੁੱਟਣ ਜਿਹੜਾ ਵੱਢਿਆ ਤਾ ਹਨਾ।
ਇੱਥੇ ਕੱਪੜੇ ਗੰਦੇ ਕਰ ਲਏ, ਦੇਖ ਲਓ ਹੁਣ ਲੱਗ ਲੱਗ।
ਚੱਲ ਕੋਈ ਨਹੀਂ, ਤਾਂ ਕਿਆ ਹੋ ਗਿਆ, ਆ ਜਾ ਵੀ ਆ ਜਾ, ਸਾਫ ਹੈ ਬੈਂਪਰ।
ਕਿੰਨੀਆਂ ਛੁੱਟੀਆਂ ਕਰੂੰਗਾ? ਉਹ ਸ਼ੀਸ਼ੇ ਕਿਹਨੇ ਸਾਫ਼ ਕਰੇ, ਪਾਪਾ ਪੁੱਛਦੇ ਤੇ।
ਲੈ ਭਾਈ। ਹਾਂ ਕਿਹਨੇ ਕਰਿਆ?
ਸ਼ੀਸ਼ੇ ਕਿਹਨੇ ਸਾਫ਼ ਕਰੇ ਆ? ਮੈਂ।
ਹੈਂ। ਲੋ ਬਾਈ ਪਾਪਾ ਜੀ ਵੀ ਆ ਗਏ ਇੱਧਰ। ਮਾਰਿਆ ਜੀ ਖਿੱਚ ਗੇੜਾ।
ਹੋਰ।
ਚਲੋ ਠੀਕ ਆ, ਚੱਲੀ ਜਾਂਦੇ ਬਾਈ ਕੰਮ ਸਾਰੇ। ਹਾਂ ਵੀ ਆੜੀ, ਕਿਆ ਬਣਾ ਕੇ ਖਿਲਾਇਆ ਇਹਨੂੰ ਅੱਜ?
ਇਹ ਕਹਿੰਦਾ ਹੁਣ ਵੀ ਜਸ਼ਨ ਤਾਂ ਚਲੇਗੀ ਮੇਰੇ ਫੇਵਰਟ ਸਬਜ਼ੀਆਂ ਬਣਾਓ ਰੋਜ਼।
ਹੂੰ। ਮੈਨੂੰ ਰੌਲਾ ਜਿਹਾ ਪਾਉਂਦਾ ਤਾਂ ਪਕੌੜੇ ਬਣਾਏ ਤੇ ਕਹਿੰਦਾ।
ਬਸ ਸਵੇਰ ਦੀ ਹੋਰ ਦੱਸ ਬਣਾਏ ਪਕੌੜੇ ਬਾ ਥੋੜੇ ਜਿਹੇ ਬਣਾਏ ਤੇ ਤੁਸੀਂ ਹੈ ਨਹੀਂ ਤੇ ਘਰ, ਫਿਰ ਇੰਨੇ ਨੂੰ ਅਸੀਂ ਖਿੱਚਤਾ ਕੰਮ।
ਆਹੋ ਠੀਕ ਆ ਠੀਕ, ਖਿੱਚ ਕੇ ਰੱਖੋ ਗੱਡੀਆਂ।
ਹਾਂਜੀ, ਸਵਾਦ ਬਣੇ ਤੇ ਜੀ ਬਸ ਲੱਗ ਗਏ ਜੀ।
ਹੈਂ। ਹੂੰ। ਚਲੋ ਠੀਕ ਹੈ। ਲੈ ਭਾਈ ਧੁੱਪ ਚੱਪਲਾਂ ਦੇ ਭਾਈ ਪਾਪਾ ਜੀ ਦੀਆਂ ਕਿੱਧਰ ਆ? ਬਸ
ਚੱਪਲਾਂ ਤਾਂ ਕੱਢੀਆਂ ਨਹੀਂ ਤੀਆਂ ਜੀ।
ਲੋ ਬਾਈ, ਚੱਲਦੇ ਆਪਾਂ ਨੂੰ। ਤੇ ਆ ਵੀ ਬਾਈ ਨਵਾਂ ਪਵਾਇਆ, ਬਹੁਤ ਇਹਨੇ ਉਹ ਕਰਿਆ, ਸਾਰੇ ਦਰਵਾਜ਼ੇ ਦੀ ਉਹ ਬਾਈ ਖਰਾਬ ਕਰਤਾ ਤਾ ਪੁਰਾਣੇ ਨੇ, ਤੇਲ ਨਿਕਲ ਗਿਆ ਤਾ।
ਪਰ ਮੈਂ ਬੈਠ ਹੇਠਾਂ ਦੇਖਿਆ।
ਆ ਦੇਖੋ, ਤੁਹਾਨੂੰ ਪਤਾ ਲੱਗ ਜਾਣਾ, ਹਾਲੇ ਵੀ ਆ ਰੰਗ ਜਿਹਾ ਉਤਰ ਨਹੀਂ ਰਿਹਾ ਤੇਲ। ਠੀਕ ਨੀ? ਹਾਂ ਵੀ ਮਿਲ ਨਹੀਂ ਰਹੀ ਚੱਪਲਾਂ। ਲੈ ਇੱਧਰ ਅੰਦਰ ਪਿਆ ਬਾਈ ਬੰਦਾ ਇੱਕ ਸਾਡਾ, ਉਹਦਾ ਫੋਨ ਪਰ ਚੱਲਦਾ ਕੰਮ। ਮਿਲ ਨਹੀਂ ਰਹੀਆਂ,
ਨਹੀਂ, ਭੁੱਲ ਗਏ
ਦੇਖ ਤਾਂ। ਲਓ ਭਾਈ ਬਾਪੂ ਹੈਗੀਆਂ ਇਹ ਇੱਧਰ ਫਿਰ ਆ ਗਈਆਂ ਕਿੱਕਣਾ ਇਹ ਫੜਾ ਪਰਮਾ ਹੈਗੀਆਂ ਪੁੱਤ ਓਏ, ਆ ਜਾ ਆ ਜਾ। ਤਾਂ ਹੀ ਫਿਰ ਗਾਇਬ ਹੋਈਆਂ ਵੀ ਦੀਆਂ।
ਨਾ ਕਈ ਵਾਰ ਆਪਣੇ ਪੈਰਾਂ 'ਚ ਮੈਂ ਬੈੱਡ ਹੇਠਾਂ ਨੂੰ।
ਉਹ ਕੇ ਲਿਆ ਦਿਖਾਈ ਹੈਂ, ਆ ਦਿਖਾਈ ਦਿਖਾਈ ਮਾੜਾ ਜਿਹਾ।
ਬਾਬੇ ਦੇ। ਬਾਬੇ ਦੇ।
ਲੈ ਬਾਈ ਬਾਬੇ ਕੋਲ ਜਾ ਕੇ ਨਾ ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਮਿਲਦਾ ਏ। ਹੈਂ
ਹਾਂਜੀ, ਤਾਂ ਹੀ ਵੜਦੇ ਆ ਵੀ ਕੁਝ ਖਾਣ ਨੂੰ ਮਿਲੂਗਾ।
ਉਹ ਕਿਆ ਹੀਲਾ ਹੋ ਗਿਆ?
ਹਾਂ,
ਕਿਆ ਹੀਲਾ ਹੋ ਗਿਆ?
ਹੀਲਾ ਤੇਰਾ ਵੀ ਹੋ ਜਾਣਾ, ਇਹਦਾ ਵੀ ਹੋਇਆ ਬਾਈ। ਇਹ
ਇਹਦਾ ਵੀ ਹੋਇਆ ਵਾ, ਪਕੌੜੇ ਖਿਲਾਏ ਵੇ ਅੱਜ।
ਲੈ,
ਇਹਦਾ ਉਹ ਆ ਅੰਗੂਰ ਜੇ ਆ ਜਿਹੜੇ ਹੁੰਦੇ ਤੇ ਦਾਖਾਂ।
ਧੁੱਪ ਆ ਗਈ ਅੱਜ ਨਾ। ਹੂੰ।
ਹੂੰ, ਧੁੱਪਾਂ ਦਾ ਦੇਖ ਤੂੰ ਕਿਹੜੇ ਹਿਸਾਬ ਨਾਲ ਰਾਤ ਕਿਣੀਆਂ ਪੈਂਦੀਆਂ ਤੀਆਂ।
ਅੱਜ ਧੁੱਪ ਜ਼ਿਆਦਾ ਹੈ। ਪਾਣੀ ਸੁਕਾ ਦੇਣਾ। ਮੌਸਮ ਸਾਫ ਹੋ ਗਿਆ, ਕਿਤੇ ਕਿਤੇ ਮੀਂਹ ਪੈ ਗਿਆ।
ਹਾਂ ਚੱਲ ਦੇਖਦੇ।
ਉਹ ਮੀਂਹ ਪੈ ਗਿਆ ਬੂਟਾਂ 'ਚ।
ਬੂਟੇ 'ਚ ਪਾਣੀ ਪਾ ਕੇ ਹਟਿਆ, ਮੀਂਹ ਪੈ ਗਿਆ।
ਮੀਂਹ ਪੈ ਗਿਆ
ਕੱਦਾ ਮਿਹਨਤ ਕਰਦਾ ਉਹ।
ਕਰਤੇ।
ਹੋਰ ਛੁੱਟੀਆਂ ਕਰਨੀਆਂ ਕਹਿੰਦਾ ਹੁਣ ਪੰਜ।
ਨਹੀਂ, ਤਿਆਰੀ ਕਰ ਲੈ ਕੱਲ ਸਕੂਲ ਜਾਣ ਦੀ।
ਹੂੰ ਮੈਂ ਨੀ ਜਾਣਾ ਚਾਚੇ, ਜਾਣਾ ਮਖੌਲ ਕਰਦੇ ਆ।
ਜਾਣਾ ਹੈ।
ਜਾਊਗਾ ਭੱਜ ਗਏ ਇਹ। ਲੈ ਕਿੱਕਣਾ ਲਿਵੜਿਆ ਇਹ ਦੇਖ ਲੈ ਬੰਦਾ। ਉਹ ਤੇਰੀ।
ਲੈ।
ਖਾ ਜਲੇਬੀ।
ਮੈਂ ਖਾਣੀ।
ਹਾਂ ਮਿੱਠੇ ਤੇ ਜਵਾਬ ਦੇਣ ਲੱਗ ਗਿਆ ਇਹ।
ਹੁਣ ਤਾਂ ਫੁੱਲ ਫੁੱਲ ਹੋਇਆ ਹੁਣ ਤਾਂ ਕੋਈ ਸਮਝ ਆ ਗਈ ਹੁਣ।
ਪਹਿਲਾਂ ਦਿਖਾਈ ਜਲੇਬੀ। ਲੋ ਭਾਈ ਜੇ ਖਾਣੀ ਜਲੇਬੀ, ਕੇਲਾ ਦੇ ਦੇ।
ਕੇਲਾ ਦੇ ਦੇਵਾਂ ਕੇਲਾ ਬਨਾਨਾ।
ਹਾਂ ਉਹਨੂੰ। ਆ ਲੋ ਭਾਈ, ਪੰਜਾਬ ਦੀ ਸਭ ਤੋਂ ਬੜੀ ਉਹ
ਕਿਆ ਖਾਣਾ?
ਕੇਲੀ।
ਸਵਾਦਿਸ਼ਟ ਹੈ ਨਾ।
ਕੇਲੀ।
ਦੇ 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 ਦੇ।
ਬਨਾਨਾ ਮੰਗਦਾ ਜੀ।
ਚੱਲ ਆਹ ਚੀਜ਼ ਵਧੀਆ। ਤੇ ਇੱਕ ਹੀਲਾ ਸਰਦਾਰਨੀ
ਚਾ ਚੱਕ ਦੇ ਫੱਟੇ।
ਇਹਦੀਆਂ ਮੌਜਾਂ ਹੈ ਜੀ ਜਦ ਪਿੱਛੇ ਤੇ।
ਕੋਈ ਕੋਈ ਹੀਲਾ ਤੂੰ ਕਰਦੀ ਰਹਿੰਦੀ ਆ। ਉਹ ਪਿੱਛੇ ਸਮਾਨ ਰੱਖਿਆ ਹੋਇਆ।
ਉਹ ਦੀਦੀ ਦਾ ਕੇਲੇ ਕਿੱਥੇ ਹੈ?
ਗਈ ਆ ਮੁੰਬਈ ਨੂੰ।
ਕਿੱਥੇ ਗਈ ਮੁੰਬਈ?
ਮੁੰਬਈ।
ਉਹ ਰਹਿਣ ਦੇ ਹੁਣ, ਉੱਥੇ ਹੀ ਰਹਿਣ ਦੇ ਉਹਨੂੰ। ਹਾਂ
ਤੈਂ ਦੇ ਜਾਣਾ ਕਾਹਦੇ ਘਰ ਜੀ ਲੱਗਦਾ?
ਘਰੇ ਘਰੇ
ਘਰ ਜੀ ਲੱਗਦਾ।
ਕੱਲ੍ਹ ਤਾਂ ਸਾਰਾ ਦਿਨ ਸਕੂਲ 'ਚ ਲੱਗ ਗਿਆ ਜੀ ਇਹਦਾ, ਵੈਨ ਲੇਟ ਹੋਣ ਕਰਕੇ ਸਾਢੇ ਤਿੰਨ ਵਜੇ ਪਹੁੰਚੇ ਆ ਘਰ, ਉਹ ਤੋਂ ਬਾਅਦ ਚਾਰ ਵਜੇ ਤੇ ਫੇਰ ਟਿਊਸ਼ਨ।
ਹੂੰ ਹੂੰ ਟਾਈਮ ਹੀ ਬਦਲਿਆ ਦਾ ਕੱਲ।
ਹਾਂਜੀ, ਟਾਈਮ ਤਾਂ ਪਰਸੋਂ ਦਾ ਬਦਲਿਆ ਹੋਇਆ ਤਾ ਜੀ।
ਅੱਛਾ,
ਇੰਨਾ ਟਾਈਮ ਹੋ ਗਿਆ।
ਕਈ ਵਾਰ ਲੇਟ ਹੋ ਜਾਂਦੀ ਵੈਨ 'ਚ, ਕੋਈ ਖਰਾਬੀ ਖਰੂਬੀ ਆ ਜਾਂਦੀ ਹੈ, ਫਿਰ ਲੇਟ ਆਉਂਦੇ ਬੱਚੇ।
ਚਲੋ ਬਾਈ,
ਇੰਨਾ ਟਾਈਮ ਲੱਗ ਗਿਆ ਤੁਹਾਨੂੰ।
ਸਾਢੇ ਤਿੰਨ ਆਉਂਦਾ ਹਲੇ, ਡੇਢ ਵਜੇ ਆ।
ਪਤਾ ਨੀ ਖੇਡ ਵੀ ਨਹੀਂ ਹੋਇਆ। ਹਾਂਜੀ, ਮੈਂ ਉਹੀ ਕਹਿੰਦੀ ਹਾਂ ਵੀ ਦਿਨ ਚ ਢਲ ਜਾਂਦਾ ਜਾਨੂੰ ਤਾਂ ਜਾਂ ਛੁੱਟੀ ਹੋਣ ਲੱਗ ਗਈ ਬੱਚਿਆਂ ਨੂੰ।
ਹੂੰ ਹੂੰ
ਸਕੂਲ 'ਚ ਰਹਿੰਦੇ ਸਾਰਾ ਦਿਨ।
ਚਲੋ ਬਾਈ ਠੀਕ ਆ, ਚੱਲੀ ਜਾਣੇ ਕੰਮ। ਮੌਸਮ ਜਿਹੜਾ ਰਾਤ ਗਿਆ ਤਾਂ ਵਿਗੜ, ਹੁਣ ਲੋਟ ਹੋ ਗਿਆ। ਸੂਰਜ ਦੇਖੋ ਐ ਨਿਕਲਿਆ ਪਿਆ ਬਾਈ।